Audio Jungle.
Khabar daily plus ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਗੋਬਿੰਦ ਹਾਰਦਿਕ ਸਵਾਗਤ ਕਰਦਾ। ਇਸ ਵਕਤ ਅਸੀਂ ਮੌਜੂਦ ਹਾਂ ਪੀਏਯੂ ਦੇ ਗੇਟ ਨੰਬਰ ਦੋ ਫਿਰੋਜ਼ਪੁਰ ਰੋਡ ਵਿਖੇ, ਜਿੱਥੇ ਕਿ ਆਮ ਆਦਮੀ ਪਾਰਟੀ ਨੇ ਲੋਕ ਸਭਾ ਦਾ ਦਫ਼ਤਰ ਦਾ ਉਦਘਾਟਨ ਕੀਤਾ। ਇੱਥੇ ਦੀਆਂ ਅੰਦਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਅਤੇ ਲੋਕ ਸਭਾ ਕੈਂਡੀਡੇਟ ਜੋ ਕਿ ਅਸ਼ੋਕ ਪਰਾਸ਼ਰ ਪੱਪੀ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨਾਲ ਵੀ ਗੱਲਬਾਤ।
ਬੇਨਤੀ ਲਾਈ ਆ ਵੀ ਲੁਧਿਆਣੇ ਦੇ ਲੋਕਾਂ ਦੀ ਸੇਵਾ, ਤੇਰੀ ਕਿਰਪਾ ਹੋਊਗੀ, ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰਾਂਗੇ। ਗੁਰੂ ਮਹਾਰਾਜ ਨੇ ਆਸ਼ੀਰਵਾਦ ਦਿੱਤਾ, ਉਹ ਤੋਂ ਆਸ਼ੀਰਵਾਦ ਲੈ ਕੇ ਅੱਜ ਜਨਤਾ ਦੀ ਕਚਹਿਰੀ 'ਚ ਜਾ ਰਹੇ ਹਾਂ ਔਰ ਹਰ ਜਗ੍ਹਾ ਤੇ ਗੁਰੂ ਮਹਾਰਾਜ ਪਿਆਰ ਦਵਾ ਰਿਹਾ ਜਨਤਾ ਤੋਂ।
ਪਿੰਡਾਂ ਦੇ ਨਾਲ ਸ਼ਹਿਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਮਰਥਨ ਮਿਲ?
ਬਹੁਤ ਵਧੀਆ, ਗੁਰੂ ਦੀ ਕਿਰਪਾ ਵਾ, ਤੇਰਾਂ ਤੇਰਾਂ ਤੋਲਦੇ ਫਿਰਦੇ ਆ ਮਹਾਰਾਜ।
ਕੱਲ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਇੱਕ ਸਟੇਜ ਤੇ ਜੱਫੀਆਂ ਪਾਉਂਦੇ ਵਿਖਾਈ ਦਿੰਦੇ ਨੇ, ਜਦੋਂ ਕਿ ਲੋਕਾਂ ਦੇ ਵਿੱਚ ਜਾ ਕੇ ਇੱਕ ਦੂਜੇ ਨੂੰ ਨਿੰਦਦੇ ਨੇ।
ਆ ਅੱਗੇ ਦੇਖ ਲਿਓ, ਕੱਲ ਜੱਫੀ ਆ, ਅੱਜ ਦੇਖ ਲਿਓ ਕੀ ਹੁੰਦਾ। ਇਹਨਾਂ ਦਾ ਡਰਾਮਾ ਸਾਰੇ ਲੋਕ ਜਾਣ ਚੁੱਕੇ। ਲੁਧਿਆਣੇ ਦੇ ਲੋਕਾਂ ਨੂੰ ਪੰਜਾਹ ਲੱਖ ਦੀ ਆਬਾਦੀ ਚੋਂ ਕੋਈ ਕਾਂਗਰਸ ਨੂੰ ਕੈਂਡੀਡੇਟ ਨਹੀਂ ਲੱਭਿਆ, ਅੱਜ ਗਿੱਦੜਬਾਹੇ ਜਾਣਾ ਪੈ ਗਿਆ। ਇਹ ਪਹਿਲੀ ਤਰੀਕ ਤੋਂ ਬਾਅਦ ਰਾਜੇ ਵੜਿੰਗ ਨੇ ਨਹੀਂ ਲੱਭਣਾ ਲੁਧਿਆਣੇ ਦੀ ਧਰਤੀ।
ਰਾਜਾ ਵੜਿੰਗ ਕਹਿੰਦੇ ਦਫ਼ਤਰ ਖੋਲਾਂਗੇ, ਇੱਥੇ ਵੱਡੀ ਲੀਡ ਨਾਲ ਜਿੱਤਾਂਗੇ ਵੀ, ਕਿੱਦਾਂ ਦੇਖਦੇ ਹੋ?
ਕਿਹੜੇ ਦਫ਼ਤਰ ਖੋਲ੍ਹਣੇ ਆ ਇਹਨਾਂ ਨੇ? ਦਫ਼ਤਰ ਤਾਂ ਉਹੀ ਖੁੱਲੇ ਖੁਲਾਏ ਲੈ ਲੈਣੇ ਆ ਕਿਸੇ ਤੋਂ। ਅੱਜ ਜਿਹੜੇ ਸਵੇਰੇ ਨਾਲ ਲਈ ਫਿਰਦੇ ਸੀ ਮਿੰਨੀ ਰੋਜ਼ ਗਾਰਡਨ 'ਚ, ਲੋਕਾਂ ਨੂੰ ਤਾਂ ਦੱਸਣਾ ਪੈਂਦਾ ਪਿਆ ਵੀ ਆਹ ਰਾਜਾ ਵੜਿੰਗ ਆ Punjab.
ਇੱਕ ਰਾਜੇ ਵੜਿੰਗ ਨੇ ਆਪਣੀ ਸਪੀਚ ਕੱਲ ਕਿਹਾ, ਪਰਸੋਂ ਵੀ ਕਿਹਾ ਕਿ ਮੇਰੇ ਪੰਜ ਦਿਨ ਦੇ ਫੋਨ ਚੈੱਕ ਕਰ ਲਓ, ਬਿੱਟੂ ਦੇ ਦਸ ਸਾਲ ਦੇ ਫੋਨ ਚੈੱਕ ਕਰ ਲਓ। ਜੇ ਮੇਰੇ ਮੇਰੇ ਦਸ ਸਾਲ ਦਸ ਸਾਲ ਉਹਦੇ ਤੇ ਪੰਜ ਦਿਨ ਮੇਰੇ ਫੋਨ ਚੈੱਕ ਕਰ ਲਓ। ਉਹ ਪੰਜ ਦਿਨ ਤੇ ਤੇਰੇ ਫੋਨ ਚੈੱਕ ਹੀ ਕਰੀ ਤੇ ਲੋਕਾਂ ਤੋਂ ਮਿੰਨਤਾਂ ਕਰਦਾ ਫਿਰਦਾ ਰੋਜ਼ ਫੋਨ ਤੇ ਕਿ ਮੇਰਾ ਫੰਕਸ਼ਨ ਖਾਓ, ਮੇਰਾ ਫੰਕਸ਼ਨ। ਫੋਨ ਤਾਂ ਤੇਰੀ ਲਿਸਟ ਆਉਣੀ ਆਉਣੀ ਹੈ। ਜਦ ਤੁਸੀਂ ਵਰਕਰਾਂ ਨੂੰ ਫੋਨ ਕਰੋਗੇ, ਲੀਡਰਾਂ ਨੂੰ ਫੋਨ ਕਰੋਗੇ, ਤੁਹਾਡੇ ਨਾਂ ਤਾਂ ਆਉਣਗੇ। ਹਾਂ, Election ਤੋਂ ਪਹਿਲੀ ਤੋਂ ਬਾਅਦ ਪੁੱਛਾਂਗੇ ਤੇਰੇ ਕਿੰਨੇ ਫੋਨ ਚੈੱਕ ਹੁੰਦੇ ਆ। ਇਹ ਲੋਕਾਂ ਨੇ ਨਕਾਰ ਦੇਣੇ ਆ।
ਬਹੁਤ ਵਧੀਆ ਜੀ।
ਜੋ ਅੱਜ ਕੀਤਾ ਗਿਆ, ਜਿੱਥੇ ਗੁਰੂ ਸਾਹਿਬ ਦੇ ਚਰਨ ਪਰਸੇ ਨੇ, ਉੱਥੇ ਸੰਗਤ ਦੀ ਇੱਥੇ ਵੱਡੀ ਗਿਣਤੀ 'ਚ ਹਾਜ਼ਰੀ ਇਸ ਗੱਲ ਦਾ ਪ੍ਰਮਾਣ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੋ ਚੁੱਕੀ ਹੈ ਤੇ ਅਸ਼ੋਕ ਪਰਾਸ਼ਰ ਪੱਪੀ ਜੀ ਵੱਡੀ ਲੀਡ ਨਾਲ ਜਿਹੜੀ ਹੈ ਲੋਕ ਸਭਾ ਦੀ ਸੀਟ ਜਿੱਤ ਰਹੇ।
ਜੀ ਸਰ, ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਹੈਗਾ ਤੇ ਕਿਸ ਤਰ੍ਹਾਂ ਦਾ ਸਮਰਥਨ ਲੋਕਾਂ ਦਾ?
ਦੇਖੋ, ਪੂਰੇ ਮੈਂ ਆਪਣੇ ਹਲਕੇ ਆਤਮਨਗਰ ਦੇ ਨਾਲ ਨਾਲ ਸਮੁੱਚਾ ਲੁਧਿਆਣੇ ਵਿੱਚ ਜਿੰਨੇ ਵੀ ਵਿਧਾਨ ਸਭਾ ਹਲਕੇ ਨੇ, ਸਾਰਿਆਂ ਵਿੱਚ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਬੜੀ ਜ਼ਬਰਦਸਤ ਲਹਿਰ ਚੱਲ ਰਹੀ ਹੈ। ਇਹਦਾ ਕਾਰਨ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੇ ਸ਼੍ਰੀ arvind kejriwal ਸਾਹਿਬ, ਜਿਨ੍ਹਾਂ ਨੇ ਰਾਜਨੀਤੀ ਦੇ ਮਾਇਨੇ ਬਦਲੇ ਨੇ, ਚਾਹੇ ਉਹਨਾਂ ਨੂੰ ਜੇਲ੍ਹ ਵਿੱਚ ਨਾਦਰਸ਼ਾਹੀ ਜਿਹੜੀਆਂ ਫਰਮਾਨਾਂ ਦੇ ਤਹਿਤ ਜੇਲ੍ਹ ਵਿੱਚ ਡੱਕਿਆ ਗਿਆ, ਉਹਦੇ ਬਾਵਜੂਦ ਲੋਕ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਇਹਨਾਂ ਦੇ ਨਾਲ ਜੁੜ ਰਹੇ ਨੇ। ਤੁਸੀਂ ਦੇਖਿਆ ਵੀ ਜਿੱਥੇ ਵੀ ਪੱਪੀ ਜਾਂਦੇ ਨੇ, ਉਸ ਵਿਧਾਨ ਸਭਾ ਹਲਕੇ 'ਚ ਦੂਸਰੀਆਂ ਪਾਰਟੀਆਂ ਤੋਂ ਛੱਡ ਕੇ ਲੋਕ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ, ਬਿਨਾਂ ਕਿਸੇ ਡਰ ਤੇ, ਬਿਨਾਂ ਕਿਸੇ ਦਬਾਅ ਦੇ, ਬਿਨਾਂ ਕਿਸੇ ਲਾਲਚ।
ਅੱਛਾ, ਇੱਕ ਦਰੇਸੀ ਦੇ ਵਿੱਚ ਕੱਲ ਧਾਰਮਿਕ ਪ੍ਰੋਗਰਾਮ ਹੋਇਆ, ਉੱਥੇ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਜੋ ਕਿ ਇੱਕ ਦੂਜੇ ਨੂੰ ਨਿੰਦਦੇ ਪਏ ਨੇ, ਜੱਫੀਆਂ ਪਾਉਂਦੇ ਵਿਖਾਈ ਦਿੱਤੇ ਨੇ ਸਟੇਜ ਤੇ।
ਦੇਖੋ, ਮੈਂ ਕਹਿੰਦਾ ਵੀ ਜਿਹੜਾ ਕੋਈ ਵੀ ਪਾਰਟੀ ਦਾ ਨੁਮਾਇੰਦਾ ਉਹਨੂੰ ਬੈਰ ਵਿਰੋਧ ਤੋਂ ਉੱਤੇ ਉੱਠ ਕੇ ਰਾਜਨੀਤੀ ਸਿਰਫ ਵੋਟਾਂ ਦੀ ਹੁੰਦੀ ਹੈ, ਉਹਦੇ ਵਿੱਚ ਬੈਰ ਵਿਰੋਧ ਨਹੀਂ ਚਾਹੀਦਾ। ਇਹਦੇ ਲਈ ਮੈਂ ਕਹਿੰਦਾ ਵੀ ਹਰੇਕ ਪਾਰਟੀ ਨੂੰ ਜਦੋਂ ਵੀ ਕੋਈ ਕੈਂਡੀਡੇਟ ਮਿਲੇ, ਪਿਆਰ ਸਤਿਕਾਰ ਨਾਲ ਮਿਲਣਾ ਚਾਹੀਦਾ, ਕਿਉਂਕਿ ਇਹ ਕੋਈ ਦੇਸ਼ਾਂ ਦੀ ਹੱਦਾਂ ਦੀ ਲੜਾਈ ਥੋੜ੍ਹਾ, ਇਹ ਤਾਂ ਵੋਟਾਂ ਦੀ ਲੜਾਈ ਹੈ। ਜਿਹਦੇ ਹੱਥ ਜਿਹਦੇ ਨਾਲ ਪਬਲਿਕ ਹੈ, ਲੋਕਤੰਤਰ ਹੈ, ਉਹਦੀ ਜਿੱਤ ਹੋ ਜਾਣੀ ਹੈ। ਦੂਜੇ ਨੂੰ ਖੁਸ਼ੀ-ਖੁਸ਼ੀ ਵਧਾਈ ਦੇਣੀ ਚਾਹੀਦੀ।
ਪਰ ਸਿੱਧੂ ਸਾਹਿਬ, ਲੋਕਾਂ ਅੱਗੇ ਜਿਹੜਾ ਉਹ ਕੁਝ ਹੋਰ ਵਿਵਹਾਰ ਹੁੰਦਾ, ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਦੇ ਨੇ, ਇੱਕ ਦੂਜੇ ਨੂੰ ਨਿੰਦਦੇ ਨੇ, ਜਦੋਂ ਆਮੋ ਸਾਹਮਣੇ ਹੁੰਦੇ ਨੇ ਜੱਫੀਆਂ ਪੈਂਦੀਆਂ ਨੇ, ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ।
ਦੇਖੋ, ਜਿਹੜੀ ਗੱਲ ਜਿਹੜੀ ਗੱਲ ਮੂੰਹ ਤੇ ਚਾਹੀਦੀ ਉਹੀ ਦਿਲ 'ਚ ਚਾਹੀਦੀ ਹੈ। ਅਗਰ ਜੇ ਨਿੰਦਿਆ ਕਰਦੇ ਨੇ, ਕੱਲ੍ਹ ਮੇਰੇ ਹਲਕੇ ਦੇ ਵਿੱਚ ਵੀ ਪੱਪੀ ਜੀ ਆਏ ਨੇ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਅੱਖਰ ਨਹੀਂ, ਅਸੀਂ ਸਿਰਫ ਆਪਣਾ ਪ੍ਰਚਾਰ ਕਰਦੇ ਹਾਂ। ਇਸ ਲਈ ਪ੍ਰਚਾਰ ਕਰਨਾ ਚਾਹੀਦਾ। ਜੇ ਮਨ ਦੇ ਵਿੱਚ ਕੋਈ ਬੈਰ ਵਿਰੋਧ ਆ ਤਾਂ ਫਿਰ ਮੂੰਹ ਤੇ ਦਿਖਾਵਾ ਨਹੀਂ ਕਰਨਾ ਚਾਹੀਦਾ।
ਸਰ, ਨੌ ਐਮਐਲਏ ਆ ਪੂਰੇ ਲੁਧਿਆਣੇ ਦੇ ਵਿੱਚ, ਸਿਰਫ ਤੁਸੀਂ ਅੱਜ ਇਕੱਲੇ ਹੀ ਪਹੁੰਚੇ ਹੋ, ਅੱਠ ਐਮਐਲਏ ਹੈ।
ਨਹੀਂ ਨਹੀਂ, ਸਾਰੇ ਉਹਨਾਂ ਦੇ ਨਾਲ ਨੇ, ਅਲੱਗ-ਅਲੱਗ ਏਰੀਆ ਦੇ ਵਿੱਚੋਂ ਜਿਹੜੇ ਨੁਮਾਇੰਦੇ ਉਹਨਾਂ ਦੇ ਪਹੁੰਚੇ ਨੇ। ਅਗਰ ਕੋਈ ਐਮ ਐਲ ਏ ਸਾਹਿਬਾਨ ਪ੍ਰੋਗਰਾਮਾਂ ਕਰਨ, ਕਿਉਂਕਿ ਹਰੇਕ ਦੇ ਹਲਕੇ 'ਚ ਆਪਣੀ ਮੀਟਿੰਗ ਚੱਲਦੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਪੱਪੀ ਪਰਾਸ਼ਰ ਜੀ ਮੇਰੇ ਵੱਡੇ ਭਰਾ ਨੇ, ਮੈਂ ਤਾਂ ਹਰ ਜਗ੍ਹਾ ਖੜ੍ਹਨਾ। ਸਾਰੇ ਇਹ ਨਹੀਂ ਵੀ ਕੋਈ ਹੋਰ ਐਮ ਐਲ ਏ ਵਿਰੋਧ ਕਰਦੇ ਨੇ, ਸਾਰੇ ਐਮ ਐਲ ਏ ਉਹਨਾਂ ਦੇ ਨਾਲ।
ਆਪਣੇ ਹਲਕੇ ਚੋਂ ਕਿੰਨੀ ਕੁ ਲੀਡ ਦਵਾਉਣ ਦਾ ਭਰੋਸਾ ਦਿੱਤਾ ਤੁਸੀਂ?
ਦੇਖੋ, ਪਹਿਲਾਂ ਵੱਡੀ ਗੱਲ ਕਰਨੀ ਨਹੀਂ ਚਾਹੀਦੀ। ਤੇਰੀ ਜਿਹੜੀ ਖੁਸ਼ੀ ਹੈ ਇਹ ਗੱਲ ਦੱਸ ਰਹੀ ਹੈ ਕਿ ਵੱਡੀ ਲੀਡ ਨਾਲ ਜਿੱਤਾਂਗੇ।
ਠੀਕ।
ਬੋਲ।
ਕਾਫੀ ਵਰਕਰਾਂ 'ਚ ਉਤਸ਼ਾਹ ਆ, ਲੋਕ ਲੁਧਿਆਣਾ ਤੋਂ, ਜਗਰਾਵਾਂ ਤੋਂ, ਮੁੱਲਾਂਪੁਰ ਤੋਂ ਲੋਕ ਆਏ ਨੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਆਮ ਆਦਮੀ ਪਾਰਟੀ ਵੱਲੋਂ ਸਾਡੇ ਲੋਕ ਸਭਾ ਕੈਂਡੀਡੇਟ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਮੇਨ ਆਫਿਸ ਜਿਹੜਾ ਲੋਕ ਸਭਾ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਓਟ ਆਸਰੇ ਨਾਲ ਖੋਲ੍ਹਿਆ। ਸੱਚੇ ਪਾਤਸ਼ਾਹ ਕਿਰਪਾ ਕਰਨਗੇ ਤੇ ਇਸ ਆਫਿਸ ਦੀ ਓਪਨਿੰਗ ਤੇ ਸਾਡੇ ਨੌ ਦੇ ਨੌ ਹਲਕਿਆਂ ਤੋਂ ਸਾਡੇ ਵਲੰਟੀਅਰ ਪੁੱਜੇ ਆ ਪੂਰੇ ਜੋਸ਼ ਨਾਲ, ਉਹ ਜਿੰਦਾਬਾਦ ਕਰ ਰਹੇ।
ਅੱਛਾ, ਦੇਖਿਆ ਜਾਵੇ ਰਾਜਨੀਤੀ 'ਚ ਸਾਰੇ ਲੀਡਰ ਪੱਬਾ ਭਾਰ ਹੋਏ ਨੇ। ਕੱਲ ਦੋ ਲੀਡਰ ਪੱਬਾ ਭਾਰ ਹੋਏ ਸੀ, ਇੱਕ ਫੰਕਸ਼ਨ ਦੇ ਵਿੱਚ ਬਿੱਟੂ ਦੇ ਰਾਜਾ ਵੜਿੰਗ ਇਕੱਠੇ ਨਜ਼ਰ ਆਏ ਆ, ਜੱਫੀਆਂ ਪਾ ਰਹੇ ਸੀ।
ਇਹ ਅਸੀਂ ਕਹਿ ਸਕਦੇ ਹਾਂ ਵੀ ਤਾਸ਼ ਦੇ ਬਵੰਜਾ ਪੱਤੇ ਹੁੰਦੇ ਆ, ਇਹ ਨਹਿਲੇ ਤੇ ਦਹਿਲਾ, ਜਦੋਂ ਯੱਕਾ ਆ ਗਿਆ ਉੱਪਰ ਤਾਂ ਫਿਰ ਸਾਰੇ ਹੋ ਜਾਣੇ ਚਿੱਤ।
ਅੱਜ ਲੁਧਿਆਣਾ ਲੋਕ ਸਭਾ ਦਾ ਦਫ਼ਤਰ ਉਦਘਾਟਨ ਕੀਤਾ ਗਿਆ, ਇਸ ਮੌਕੇ ਬਹੁਤ ਘੱਟ ਐਮਐਲਏ ਦੇਖਣ ਨੂੰ ਮਿਲੇ, ਕੀ ਕਹਿਣਾ ਚਾਹੋਗੇ ਇਸ ਮੌਕੇ?
ਐਮਐਲਏ ਦਾ ਸ਼ਡਿਊਲ ਵੈਸੇ ਹੀ ਜ਼ਿਆਦਾ ਬਿਜੀ ਸੀਗਾ, ਐਸਾ ਕੁਝ ਨਹੀਂ ਹੈ ਵੀ ਐਮਐਲਏ ਘੱਟ ਆਏ ਨੇ। ਕਈ ਵਾਰ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਇਹੀ ਵਜ੍ਹਾ ਸੀਗੀ ਕਿ ਐਮਐਲਏ ਆ ਰਹੇ ਨੇ ਲੇਕਿਨ ਵਾਰੀ-ਵਾਰੀ ਆ ਰਹੇ ਨੇ, ਥੋੜ੍ਹਾ ਲੇਟ ਹੋ ਗਏ ਨੇ।
ਕੀ ਸ਼ਡਿਊਲ ਲੱਗਦਾ, ਕੀ ਮਾਹੌਲ ਲੱਗ ਰਿਹਾ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹੋ ਤੁਸੀਂ ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਮਾਹੌਲ ਏ ਵਨ ਹੈ ਜੀ, ਜਿੱਥੇ ਜਿੱਥੇ ਵੀ ਜਾਂਦੇ ਹਾਂ ਬਹੁਤ ਹੀ ਰਿਸਪਾਂਸ ਹੈ। ਅੱਸੀ ਪਚਾਸੀ ਪਰਸੈਂਟ ਲੋਕ ਯੈਸ ਵਿੱਚ ਹੀ ਇਸ਼ਾਰਾ ਕਰਦੇ ਨੇ ਔਰ ਹੰਡਰਡ ਪਰਸੈਂਟ ਅਸੀਂ ਇੱਥੋਂ ਲੁਧਿਆਣਾ ਦੀ ਲੋਕ ਸਭਾ ਸੀਟ, ਈਵਨ ਕਿ Punjab ਦੀਆਂ ਤੇਰਾਂ ਤੇਰਾਂ ਸੀਟ ਸੀਟਾਂ ਜਿੱਤਾਂਗੇ, ਹਰ ਹਾਲਤ ਜਿੱਤਾਂਗੇ ਜੀ, ਬੜੇ ਭਰੋਸੇ।
ਆਮ ਆਦਮੀ ਪਾਰਟੀ ਸਿੱਖਿਆ ਦੀ ਗੱਲ ਕਰਦੀ ਸੀ ਤੇ ਸ਼ਰਾਬ ਦੇ ਠੇਕੇ ਤੇ ਆ ਗਏ। ਜੇ ਆਪਾਂ ਗੱਲ ਕਰੀਏ ਭਾਰਤ ਨਗਰ ਚੌਂਕ ਦੀ, ਚੌਂਕ ਦੇ ਸੌ ਮੀਟਰ ਦੇ ਦਾਇਰੇ ਦੇ ਸ਼ਹੀਦਾਂ ਦੀ ਪ੍ਰਤਿਮਾ ਤੋਂ ਠੇਕੇ ਖੋਲ ਦਿੱਤੇ ਗਏ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਤਾਂ ਸਰਕਾਰ ਦੇ ਕੰਮ ਹੈ, ਇਹ ਕੋਈ ਗਲਤ ਨਹੀਂ ਹੈਗਾ। ਅੱਜ ਤੋਂ ਪਹਿਲਾਂ ਜਿਹੜੀਆਂ ਵੀ ਸਰਕਾਰਾਂ ਆਈਆਂ ਨੇ, ਇਦਾਂ ਹੀ ਖੁੱਲਦੇ ਆ ਰਹੇ ਆ, ਉਹ ਉਹਦੇ 'ਚ ਕੋਈ ਫਰਕ ਨਹੀਂ ਹੈਗਾ।
ਸਰ, ਸ਼ਹੀਦਾਂ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਸ਼ਹੀਦਾਂ ਦੀ ਅਪਮਾਨ ਨਹੀਂ ਕਰ ਰਹੀ ਹੈ ਕਿ ਸੌ ਮੀਟਰ ਦੇ ਦਾਇਰੇ 'ਚ ਠੇਕੇ ਖੋਲ੍ਹ ਰਹੀ ਹੈ?
ਨਹੀਂ, ਸੌ ਮੀਟਰ ਦੇ ਦਾਇਰੇ ਤੇ ਨਹੀਂ ਹੈਗੇ, ਚੰਗੀ ਤਰ੍ਹਾਂ ਚੈੱਕ ਕਰੋ ਤੁਸੀਂ, ਥੋੜਾ ਬਹੁਤ ਫਰਕ ਹੋਊਗਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਸਾਡੀ ਪਾਰਟੀ ਜਿਹੜੀ ਹੈ ਬਾਕੀ ਪਾਰਟੀਆਂ ਨਾਲੋਂ ਬਹੁਤ ਉੱਪਰ ਚੜ੍ਹ ਕੇ ਕੰਮ ਕਰ ਰਹੀ ਹੈ, ਸਿੱਖਿਆ ਤੇ ਬਹੁਤ ਕਰ ਰਹੀ ਹੈ, ਮੈਡੀਕਲ ਤੇ ਬਹੁਤ ਕਰ ਰਹੀ ਹੈ।
ਕਿਵੇਂ ਦੇਖਦੇ ਹੋ ਲੋਕ ਸਭਾ Election ਨੂੰ ਤੇ ਅੱਜ ਜੋ ਦਫ਼ਤਰ ਓਪਨ ਕੀਤਾ ਗਿਆ ਲੁਧਿਆਣਾ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੌਂਸ ਹੈ। ਦਾਖੇ ਦਾ ਪ੍ਰਭਾਰੀ ਹਾਂ ਜੀ, ਮੈਂ ਜਾ ਰਿਹਾ ਉੱਥੇ, ਹਰ ਪਿੰਡ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲ ਰਿਹਾ, ਸ਼ਹਿਰ ਦੇ ਵਿੱਚ ਵੀ ਪੂਰਾ ਰਿਸਪੌਂਸ ਹੈ। ਤੇਰਾਂ ਜ਼ੀਰੋ ਦੇ ਨਾਲ ਅਸੀਂ, ਮਾਲਕ ਨੇ ਚਾਹਿਆ, ਤੇਰਾਂ ਦੀਆਂ ਤੇਰਾਂ ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਪਾਵਾਂਗੇ ਜੀ।
ਜ਼ੀਰੋ ਦੀ ਗੱਲ ਕਰ ਰਹੀ ਹੈ ਆਮ ਆਦਮੀ ਪਾਰਟੀ, ਦੂਜੀਆਂ ਪਾਰਟੀ ਵੀ ਜ਼ੋਰ ਲਗਾ ਰਹੀ ਹੈ, ਕਿਵੇਂ ਦੇਖਦੇ ਹੋ ਤੇਰਾਂ ਦੀ ਜ਼ੀਰੋ ਕਿਵੇਂ ਆ ਸਕਦੀ ਹੈ ਆਮ ਆਦਮੀ?
ਤੁਸੀਂ ਦੋ ਦੋ ਹਜ਼ਾਰ ਬਾਈ ਦੇ Election ਦੇਖੇ ਹੋ- ਅ, ਦੇ- ਦੇਖੇ ਹੋਣਗੇ, ਉਦੋਂ ਲੋ- ਅ, ਲੋਕੀ ਕਹਿੰਦੇ ਸੀ ਇਹਨਾਂ ਨੂੰ ਸਤਾਰਾਂ ਸੀਟਾਂ ਵੀ ਨਹੀਂ ਆਉਣਗੀਆਂ, ਪਰ ਜਦੋਂ ਰਿਜ਼ਲਟ ਆਇਆ ਤਾਂ ਰਿਕਾਰਡ ਤੋੜ ਰਿਜ਼ਲਟ ਆਇਆ। ਇਸੇ ਤਰ੍ਹਾਂ ਜਿਹੜੇ ਹੁਣ ਲੋਕ ਸਭਾ ਦੇ Election ਹੋ ਰਹੇ ਆ, ਇਹ ਤੇਰਾਂ, ਅ, ਜੋ ਭਗਵੰਤ ਮਾਨ ਨੇ ਨਾਅਰਾ ਦਿੱਤਾ ਤੇਰਾਂ ਜ਼ੀਰੋ ਦਾ, ਤਾਂ ਤੁਸੀਂ ਦੇ- ਅ, ਤੁਸੀਂ ਦੇਖ ਸਕਦੇ ਹੋ ਕਿ ਜੋ ਮਾਹੌਲ ਬਣਿਆ ਹੁਣ, ਕੋਈ ਇਹ ਨਹੀਂ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਦੇਣੀ। ਹਰੇਕ ਕਹਿੰਦਾ ਜੀ ਜੇ ਅ, ਜੇ ਵੋਟ ਪਾਣੀ ਅਸੀਂ ਆਮ ਆਦਮੀ ਪਾਰਟੀ ਨੂੰ ਪਾਣੀ।
ਨੂੰ ਅਣਦੇਖੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਐਡੀ ਤੇ ਕੋਈ
ਵਲੰਟੀਅਰ ਨਾਰਾਜ਼ ਚੱਲ ਰਹੇ ਆ, ਵਲੰਟੀਅਰ ਘਰਾਂ 'ਚ ਬੈਠੇ ਆ।
ਨਹੀਂ, ਐਡੀ ਤੇ ਕੋਈ ਗੱਲ ਨਹੀਂ ਗੀ। ਵਲੰਟੀਅਰ ਤੇ ਛਾਲਾਂ ਮਾਰ ਕੇ ਬਾਹਰ ਨਿਕਲੇ, ਡੋਰ ਟੂ ਡੋਰ ਜਾ ਰਹੇ ਨੇ ਔਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਵਿਚਰ ਰਹੇ ਨੇ ਤੇ ਲੋਕੀ ਬੜਾ ਹੰਗਾਰਾ ਭਰ ਰਹੇ ਨੇ। ਉਹ ਕਹਿੰਦੇ ਕਿ ਇੱਕ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਆਈ ਜਿਹਨੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਦੇ ਕੰਮ ਕੀਤੇ ਨੇ। ਆ ਸਾਡੇ ਸਾਰੇ ਹੀ Punjab ਦੇ ਐਮ ਐਲ ਏ ਜਿਨ੍ਹਾਂ ਨੇ ਬਹੁਤ ਜ਼ਿਆਦਾ ਕੀਤੇ ਨੇ। ਇਸ ਕਰਕੇ ਚਾਹੇ ਸਕੂਲ ਲੈ ਲਓ, ਚਾਹੇ ਹਸਪੀਟਲ ਲੈ ਲਓ, ਚਾਹੇ ਤਿੰਨ ਸੌ ਛੇ ਸੌ ਯੂਨਿਟ ਬੱਤੀ ਲੈ ਲਓ, ਚਾਹੇ ਗਲੀਆਂ ਸੜਕਾਂ ਦਾ ਬੁੱਢੇ ਦਰਿਆ ਦਾ ਪ੍ਰੋਜੈਕਟ ਲਓ, ਸਾਰੇ ਬਹੁਤ ਵਧੀਆ ਕੰਮ ਕੀਤੇ ਨੇ। ਬਹੁਤ ਤਗੜਾ ਲੋਕਾਂ ਦਾ ਹੁੰਗਾਰਾ ਮਿਲਦਾ ਔਰ ਲੋਕ ਇਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ Punjab ਦੇ ਵਿੱਚ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਇਹਦੇ ਆਈ ਹੱਕ ਦੇ ਵਿੱਚ ਅਸੀਂ ਦਿਆਂਗੇ, ਇੱਕ ਇੱਕ ਵੋਟ ਇਹਨਾਂ ਨੂੰ ਪਾਵਾਂਗੇ।
ਇਕੱਠੇ ਨਜ਼ਰ ਆਏ ਔਰ ਜੱਫੀਆਂ ਪਾਉਂਦੇ ਨਜ਼ਰ ਆਏ ਆ।
ਇਹ ਨਹਿਲਾ ਤੇ ਦਹਿਲਾ ਕੱਲ ਇਕੱਠੇ ਸੀਗੇ ਤੇ ਇਹਨਾਂ ਨੂੰ ਇਹ ਨਹੀਂ ਪਤਾ ਨਹਿਲੇ ਦਹਿਲੇ ਤੋਂ ਉੱਤੇ ਇੱਕ ਜੱਕਾ ਵੀ ਹੁੰਦਾ। ਜੱਕਾ ਜਦੋਂ ਇਹਨਾਂ ਨੂੰ ਜੱਕੇ ਦਾ ਪਤਾ ਲੱਗਣਾ ਪਹਿਲੀ ਤਰੀਕ ਨੂੰ, ਉਦੋਂ ਹੀ ਪਤਾ ਲੱਗਣਾ ਇਹਨਾਂ ਨੂੰ। ਨਹਿਲਾ ਦਹਿਲਾ ਬਣ ਕੇ ਜਿਵੇਂ ਮਰਜ਼ੀ ਇਕੱਠੇ ਹੋ ਜਾਣ।
ਸਾਹਿਬ, ਗੱਲ ਕਰੀਏ ਇਹ ਉਹੀ ਅ, ਰਵਨੀਤ ਸਿੰਘ ਬਿੱਟੂ ਜਾਂ ਰਾਜਾ ਵੜਿੰਗ ਨੇ ਖੜੇ ਕਰਦੇ ਨੇ।
ਦੇਖੋ, ਗੱਲ ਸੁਣੋ ਮੇਰੀ, ਦੋਨਾਂ ਨੇ, ਉਹਨੇ ਗਿੱਦੜਬਾਹੇ ਕੁਛ ਨਹੀਂ ਕੀਤਾ, ਇਹਨੇ ਲੁਧਿਆਣੇ 'ਚ ਕੁਛ ਨਹੀਂ ਕੀਤਾ। ਇਹ ਹੁਣ ਇੱਕ ਦੂਜੇ ਦੇ ਐਵੇਂ ਚਾਪਲੂਸੀਆਂ ਕਰਦੇ ਆ, ਸਭ ਜਾਣਦੇ ਆ ਲੋਕ। ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਲੋਕੀ ਸਭ ਜਾਣਦੇ ਆ ਵੀ ਕਿਹੜਾ ਬੰਦਾ ਕੰਮ ਕਰ ਰਿਹਾ, ਕਿਹੜਾ ਬੰਦਾ ਦਿਖਾਵਾ ਕਰ ਰਿਹਾ।
ਅੱਛਾ, ਪਿੰਡਾਂ 'ਚ ਵੀ ਕਾਫੀ ਸਮਾਂ ਤੁਸੀਂ ਕੱਢਿਆ, ਕਾਫੀ ਦੌਰਾ ਕੀਤਾ ਪਿੰਡਾਂ 'ਚ, ਕਿਵੇਂ ਸਹਿਯੋਗ ਮਿਲਿਆ?
ਦੇਖੋ, ਬਹੁਤ ਵਧੀਆ, ਪਿੰਡਾਂ ਦੇ ਲੋਕ ਸਾਰੀ ਸਾਰੀ ਰਾਤ ਕਿੱਥੇ ਤਾਂ ਮੋਟਰਾਂ ਤੇ ਬੈਠੇ ਰਹਿੰਦੇ ਸੀ, ਬਿਜਲੀ ਨਹੀਂ ਆਉਂਦੀ ਸੀ। ਅੱਜ ਦਿਨੇ ਜਾਂਦੇ ਆ, ਆਰਾਮ ਨਾਲ ਆਪਣਾ ਖੇਤ ਨੂੰ ਪਾਣੀ ਦਿੰਦੇ ਆ, ਆਰਾਮ ਨਾਲ ਰਾਤ ਨੂੰ ਆਪਣੇ ਪਰਿਵਾਰ ਦੇ ਕੋਲ ਸੌਂਦੇ ਆ, ਆਪਣੀ ਨੀਂਦ ਮਾਣ ਰਹੇ ਆ। ਇਦੂੰ ਵਧੀਆ ਕੀ ਉਹਨਾਂ ਨੂੰ ਮੌਕਾ ਮਿਲਣਾ?
ਇੱਕ ਕੱਲ੍ਹ ਕਿਸਾਨ ਦੀ ਵੀ ਡੈਥ ਹੋ ਗਈ ਪ੍ਰਦਰਸ਼ਨ ਕਰਦੇ ਜਿਹੜੇ ਉਹ।
ਦੇਖੋ, ਇਹ ਤਾਂ ਮ- ਸਾਡੇ ਸਾਰਿਆਂ ਲੋਕਾਂ ਦੇ, ਇਹ ਜਿਹੜੀ ਕੇਂਦਰ ਦੀ ਸਰਕਾਰ ਆ, ਇਹ ਹਮੇਸ਼ਾ ਮਤਰੇਈ ਮਾਂ ਵਾਲਾ ਸਾਡੇ ਨਾਲ ਕ- ਰਸੂਖ ਕਰਦੀ ਆ Punjab ਨਾਲ। ਪਰ ਆ ਤੇਰਾਂ ਐਤਕੀ ਐਤਕੀ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਣਾ।
ਪਰਨੀਤ ਕੌਰ ਪਰਨੀਤ ਕੌਰ ਤੇ ਕਹਿੰਦੇ ਗਨਮੈਨ ਨੇ ਧੱਕਾ ਮਾਰਿਆ ਤਾਂ ਡੈਥ ਹੋਈ ਉਹ।
ਦੇਖੋ, ਗੱਲ ਸੁਣੋ, ਜੋ ਮਰਜ਼ੀ ਕਰਨ, ਪਰ ਬੈਠੇ ਤਾਂ ਇਹਨਾਂ ਦੀ ਬਦੌਲਤ ਆ ਨਾ। ਕੇਂਦਰ ਦੀ ਸਰਕਾਰ ਨਾ ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਦੇ ਰਹੀ ਆ ਪੰਜਾਬੀਆਂ ਦਾ, ਨਾਲੇ ਸਾਡੇ ਲਈ ਐਡੇ ਐਡੇ ਕਿੱਲ ਗੱਡੇ ਆ। ਕੀ ਗੱਲ, ਪੰਜਾਬੀਆਂ ਨੇ ਕੋਈ ਗੁਨਾਹ ਕਰ ਲਿਆ ਇਹਨਾਂ ਨੂੰ ਰਾਜਪਾਟ ਦੇ ਕੇ ਦਿੱਲੀਆਂ ਦੇ ਵਿੱਚ? ਇਸ ਕਰਕੇ ਐਤਕੀ ਜਵਾਬ ਦਊਗੇ। ਤੇਰਾਂ ਜ਼ੀਰੋ ਜਿਸ ਦਿਨ ਕਰ ਦੇਣਾ, ਤੇਰਾਂ ਜ਼ੀਰੋ, ਉਦਣੇ ਭਗਵੰਤ ਮਾਨ ਨੇ ਬਣਨਾ Punjab ਦਾ ਹੀਰੋ, ਮੋਦੀ ਨੇ ਹੋਣਾ ਜ਼ੀਰੋ।